ਸਾਹਿਬ ਦੇ ਅੰਦਰ ਚੱਲ ਰਿਹਾ ਸੀ ਪਾਠ ਪਰ ਗੁਰਦੁਆਰਾ ਸਾਹਿਬ ਦੇ ਬਾਹਰ ਚੋਰ ਨੇ ਕਰ ਦਿੱਤੀ ਵੱਡੀ ਚੋਰੀ ਤਾਂ ਸੀਸੀਟੀਵੀ ਦੇ ਵਿੱਚ ਸਾਰੀ ਘਟਨਾ ਕੈਦ ਹੋ ਗਈ ਮਾਮਲਾ ਗੁਰਦਾਸਪੁਰ ਦੇ ਗੁਰਦੁਆਰਾ ਸਿੰਘ ਸਭਾ ਤੋਂ ਸਾਹਮਣੇ ਆਇਆ ਜਿੱਥੇ ਕਿ ਗੁਰਦੁਆਰਾ ਸਿੰਘ ਸਭਾ ਦੇ ਅੰਦਰ ਹੀ ਇੱਕ ਚੋਰ ਛਾਤਰ ਦੇ ਵੱਲੋਂ ਸ਼ਾਮ ਦੇ ਵੇਲੇ ਚੱਲ ਰਹੇ ਰਹਿਰਾਸ ਦੇ ਪਾਠ ਸਮੇਂ ਪਹਿਲਾਂ ਗੁਰਦੁਆਰਾ ਸਾਹਿਬ ਦੇ ਬਾਹਰ ਨਤਮਸਤਕ ਹੋਇਆ ਮੱਥਾ ਟੇਕਿਆ ਬਾਅਦ ਦੇ ਵਿੱਚ ਮੋਟਰਸਾਈਕਲ ਦੀ ਚੋਰੀ ਕਰਕੇ ਫਰਾਰ ਹੋ ਗਿਆ ਇਸ ਮੌਕੇ ਗੁਰਦੁਆਰਾ ਸਿੰਘ ਸਭਾ ਦੇ ਸੇਵਾਦਾਰ ਦੇ ਵੱਲੋਂ ਦੱਸਿਆ ਗਿਆ ਕਿ ਕਿਸ ਤਰੀਕੇ ਦੇ ਨਾਲ ਇਸ ਕਟੜਾ ਨੂੰ ਅੰਜਾਮ ਦਿੱਤਾ ਕੀ ਕੁਝ ਕਹਿ ਰਹੇ ਨੇ ਸੇਵਾਦਾਰ ਤੁਹਾਨੂੰ ਜਿਹੋ ਜੀ ਮਾਨਸਿਕਤਾ ਦੀ ਸਰਕਾਰ ਤੇ ਐਮਐਲਏ ਚੁਣੋਗੇ ਕੰਮ ਵੀ ਉਹੋ ਜਿਹੀ ਹੀ ਹੋਣਗੇ ਬਦਲਾਅ ਦੀ ਸਰਕਾਰ ਚੁਣੀ ਪਟਿਆਲੇ ਜ਼ਿਲ੍ਹੇ ਦਾ ਨਾਬਾ ਹਲਕਾ ਦੇਮਾਨ ਐਮਐਲਏ ਚੁਣਿਆ ਉਹ ਕਹਿੰਦੇ ਸਿੰਗਰਾਂ ਦੇ ਮਾਗਰ ਜਿਵੇਂ ਹੋਏ ਹੋਏ ਕਰਕੇ ਨਹੀਂ ਕੋਈ ਮੁੰਡੇ ਗਾਣੇ ਗਾਉਂਦੇ ਚਲੋ ਕੰਮ ਕੁਝ ਹੋ ਸਕਦਾ ਮੈਂ ਉਹਨਾਂ ਦੀ ਭਾਵਨਾ ਦੇ ਨਾਲ ਨਹੀਂ ਕਹਿੰਦਾ ਇਹ ਕੰਮ ਕਰਦਾ ਸੀ ਕੋਈ ਕੋਈ ਇਹ ਵੀ ਦੱਸਦਾ 90 ਤੋਂ ਕੀ ਨਚਾਰਾਂ ਦੇ ਨਾਲ ਨਚਾਰ ਬਣਦਾ ਸੀ ਚਲੋ ਉਹ ਵੀ ਕੀਤਾ ਮੈਂ ਉਹਨਾਂ ਨੂੰ ਵੀ ਮਾੜਾ ਨਹੀਂ ਕਹਿੰਦਾ ਵੈਸੇ ਗੱਲ ਕਰਦਾ ਤੇ ਅਕਸਰ ਤੁਸੀਂ ਦੇਖਿਆ ਕਿ ਮੇਲੇਆ ਟੂਰਨਾਮੈਂਟ ਤੇ ਐਮਐਲਏ ਸਾਹਿਬ ਗਾਗੂ ਕੇ ਵੀ ਦਿਖਾਉਂਦੇ ਨੇ ਡਿਪਟੀ ਸੀਐਮ ਵੀ ਵਿਚ ਵਿਚ ਨੂੰ ਬਣ ਲੱਗੇ ਸੀ ਮੁੜ ਕੇ ਕਹਿੰਦੇ ਫਿਰ ਪੱਤਾ ਹੀ ਸਾਫ਼ ਹੋ ਗਿਆ ਸੀ ਚਲੋ ਆਪਾਂ ਉਸ ਗੱਲ ਤੇ ਨਾ ਜਾਈਏ ਜੇ ਕੋਈ ਸਰਕਾਰ ਜਾਂ ਐਮਐਲਏ ਬਹੁਤ ਵਧੀਆ ਕੰਮ ਕਰੇ ਤਾਂ ਉਹਦੀ ਸ਼ਾਬਾਸ਼ੀ ਦੇਣੀ ਬਣਦੀ ਆ ਅੱਜ ਆਪਾਂ ਸ਼ਾਬਾਸ਼ੀ ਦੇਣ ਲਈ ਇਹ ਵੀਡੀਓ ਬਣਾ ਰਹੇ ਹਾਂ ਐਮਐਲਏ ਸਾਹਿਬ ਅੱਜ ਪੋਸਟ ਪਾਉਂਦੇ ਨੇ ਜੀ ਅਮਰਸਿੰਮ ਚੰਚੀਲਾ ਚਮਕੀਲਾ ਅਤੇ ਬੀਬਾ ਅਮਰਜੀਤ ਕੌਰ ਦੀ ਸਮਾਦ ਨੂੰ ਬਣਾਵਾਂਗੇ ਵੱਡਾ ਸੁੰਦਰ ਤਾਂ ਕਿ ਉਹਦੇ ਫੈਨ ਨੇ ਜਿਹੜੇ ਉਹਨਾਂ ਨੇ ਮੱਥਾ ਟੇਕਣ ਦੀ ਕੋਈ ਪੇਸ਼ਾਨੀ ਨਾ ਆਵੇ ਇਹ ਮਾਨਸਿਕਤਾ ਦਾ ਫਰਕ ਹੈ ਕਿ ਇੱਕ ਉਹ ਸਰਕਾਰ ਸੀ ਜਿਹੜੀ ਵਿਰਾਸਤੇ ਖਾਲਸਾ ਬਣਾਉਂਦੀ ਜਿਹੜੀ ਚੱਪਟ ਚਿੜੀ ਦੀ ਯਾਦਗਾਰ ਵੱਡੇ ਕੱਲੂ ਘਰ ਆਏ ਛੋਟੇ ਕੱਲੂ ਘਰ ਦੀ ਯਾਦਗਾਰ ਸ੍ਰੀ ਹਮੰਦਰ ਸਾਹਿਬ ਦਾ ਜਗਰ ਜਗਰ ਦਾ ਦਰਗਾਣਾ ਮੰਦਰ ਦਾ ਚਗਿਰਦਾ ਭਗਵਾਨ ਵਾਲਮੀਕੀ ਦੀ ਯਾਦਗਾਰ ਗੁਰਦਾਸ ਜੀ ਦੀ ਯਾਦਗਾਰ ਜੰਗੀ ਯਾਦਗਾਰਾਂ ਸੜਕਾਂ ਗਲੀਆਂ ਨਾਲੀਆਂ 에ਅਰਪੋਰਟ ਡਵੈਲਪਮੈਂਟ ਉਹ ਮਦਦ ਸੀ ਇੱਕ ਕਹਿੰਦੇ ਜੀ ਅਸੀਂ ਅਮਰ ਸਿੰਘ ਚਮਕੀਲਾ ਤੇ ਬੀਬਾ ਅਮਰਜੀਤ ਕੌਰ ਦੀ ਸਮਾਜ ਨੂੰ ਵੱਡਾ ਬਣਾਵਾਂਗੇ ਇਹ ਪ੍ਰਲਬ ਦੀ ਆ 3 ਸਾਲ ਦੀ ਐਮਐਲਏ ਸਾਹਿਬ ਦੀ ਅਕਸਰ ਤੁਸੀਂ ਦੇਖਿਆ ਕਦੇ ਕਦੇ ਕਿ ਮਜ਼ਾਕ ਦਾ ਪਤਰ ਨਾਬੇ ਹਲਕੇ ਦੇ ਮੈਂ ਲੋਕਾਂ ਨੂੰ ਬੇਨਤੀ ਕਰਦਾ ਕਿ ਹੱਥ ਬੰਨੇ ਇਹੋ ਜਿਹਾ ਜੋਕਰ ਐਮਐਲਏ ਨਾ ਚੁਣਿਆ ਕਰੋ कि जिने पूरे 90 दी पूरे वर्ल्ड ਦੇ ਵਿੱਚ ਥੂ ਥੂ ਕਰਾ ਰੱਖੀ ਆ ਅਕਸਰ ਤੁਸੀਂ ਦੇਖਿਆ ਕਿ ਨੱਚਣ ਲਗਾਉਣ ਤੋਂ ਇਲਾਵਾ ਗਾਣੇ ਗਾਣ ਤੋਂ ਇਲਾਵਾ ਇਹਨਾਂ ਨੇ ਕੀਤਾ ਕੁਝ ਨਹੀਂ ਐਮਐਲਏ ਸਾਹਿਬ ਨੇ ਸਾਰੇ ਪਟਿਆਲੇ ਜ਼ਿਲ੍ਹੇ ਤੇ 90 ਹਲਕੇ ਦੀ ਨੱਕ ਘਟਵਾ ਕੇ ਰੱਖੀ ਹੋਈ ਆ ਸੋ ਇਹ ਜਿਹੋ ਜੀ ਮਾਨਸਿਕਤਾ ਦੇ ਲੋਕਾਂ ਨੂੰ ਆਪਾਂ ਚੁਣਾਂਗੇ ਉਹੋ ਜੀ ਕੰਮ ਕਰਨਗੇ ਕਿਉਂਕਿ ਮੁੱਖ ਮੰਤਰੀ ਸਾਹਿਬ ਤੋਂ ਲੈ ਕੇ ਸਾਰੇ ਐਮਐਲਏ ਫਿਰ ਸਾਰਾ ਮਹਿਕਮਾ ਇਹ ਕੋਈ ਮਹਿਕਮਾ ਇਕੱਠਾ ਹੋਇਆ ਸਾਰਾ ਸੋ ਜਿਹੋ ਜੇ ਚੁਣਾਂਗੇ ਜਿਹੋ ਜੀ ਮਾਨਸਿਕਤਾ ਦੇ ਇੱਕ ਡਵੈਲਪਮੈਂਟ ਪੰਜਾਬ ਨੂੰ ਤਰੱਕੀ ਲੈ ਕੇ ਜਾਣ ਵਾਲੀ ਬਿਜਲੀ ਦੇ ਕਲੈਕਸ਼ਨ ਲੰਗਰ ਲਾ ਕੇ ਆਟਾ ਦਾਲ ਸਕੂਲ ਕਾਲਜ ਹਸਪਤਾਲ ਸੜਕਾਂ ਇੰਨਾ ਕੁਝ ਮੈਂ ਤੁਹਾਨੂੰ ਬਣਾਇਆ ਕਿ ਇੱਕ ਯਾਦਗਾਰਾਂ ਬਣਾਉਂਦੇ ਨੇ ਗੁਰੂਆਂ ਪੀਰਾਂ ਦੀਆਂ ਯਾਦਗਾਰਾਂ ਬਣਾਉਂਦੇ ਨੇ ਇੱਕ ਅਮਰ ਸਿੰਘ ਚਮਕੀਲਾ ਤੇ ਬੀਬਾ ਅਮਰਜੀਤ ਕੌਰ ਦੀ ਸਮਾਦ ਨੂੰ ਵੱਡਾ ਕਰਨ ਦੀ ਗੱਲ ਕਰਦੇ ਨੇ ਇਹ ਉਪਲਬਧੀ ਆ ਫਰਕ ਇਹ ਦੇਖਣਾ ਕਿ ਸਰਕਾਰ ਤੇ ਸਰਕਾਰ ਦੇ ਐਮ.ਐਲ.ਏਾਂ ਦੇ ਵਿੱਚ ਇਹ ਮਾਨਸਿਕਤਾ ਦਾ ਕੀ ਫਰਕ ਹੈ ਤੇ ਸੋਚ ਦਾ ਕੀ ਪੱਧਰ ਹੈ ਇਸ ਗੱਲ ਨੂੰ ਲੈ ਕੇ ਮੈਂ ਤੁਹਾਡੇ ਨਾਲ ਆਇਆ ਹਾਂ ਸੋ ਮੇਰੀ ਬੇਨਤੀ ਹੈ ਕਿ ਇਸ ਗੱਲ ਨੂੰ ਸਮਝੀਏ ਬਦਲਾਅ ਬਦਲਾਅ ਵਾਲੇ ਚੱਕਰ ਦੇ ਵਿੱਚ ਆਪਾਂ ਪੂਰਾ ਪੰਜਾਬ ਠੋਕ ਕੇ ਰੱਖ ਲਿਆ ਇੰਨੀ ਬਰਬਾਦੀ ਤੇ ਇੰਨਾ ਨੁਕਸਾਨ ਪੰਜਾਬ ਦਾ ਇਹ 3 ਸਾਲਾਂ ਚ ਹੋਇਆ ਤੇ ਅਗਲੇ 2 ਸਾਲ ਚ ਕਰਕੇ ਜਾਣਗੇ ਜਿਹਨੂੰ ਕੱਢਣ ਲਈ ਸ਼ਾਇਦ 20 30 ਸਾਲ ਲੱਗ ਜਾਣ ਇੰਨਾ ਨੁਕਸਾਨ ਕਰਕੇ ਜਾਣਗੇ ਇਹ ਕਹਿੰਦੇ ਸੀ ਭ੍ਰਿਸ਼ਟਾਚਾਰ ਮੁਕਤ ਪੰਜਾਬ ਬਣਾਵਾਂਗੇ ਭ੍ਰਿਸ਼ਟਾਚਾਰ ਵਧਿਆ ਕਹਿੰਦੇ ਸੀ ਮਾਈਨਿੰਗ ਤੋਂ ਭ੍ਰਿਸ਼ਟਾਚਾਰ ਤੋਂ ਤੇਜਦੀਵਾਲ ਸਾਹਿਬ ਕਹਿੰਦੇ ਸੀ ਕਿ 40 ਹਜ਼ਾਰ ਕਰੋੜ ਕਰੋੜ ਇੱਕ ਸਾਲ ਦਾ ਇਕੱਠਾ ਕਰ ਲਾਂਗੇ ਮੈਂ ਤਾਂ ਪੁੱਛਿਆ ਵੀ ਸੀ ਕਿ 4 3 12 ਭਾਈ 1 ਲੱਖ ਕਰੋੜ 1 ਲੱਖ 20 ਹਜ਼ਾਰ ਕਰੋੜ ਬਣਦਾ 3 ਸਾਲ ਦਾ ਜਿਹਨਾਂ ਤੁਸੀਂ ਕਹਿੰਦੇ ਸੀ ਕਿ ਇਹ ਤੋਂ ਹਮਨੇ ਇਕੱਠਾ ਕਰਕੇ ਰੱਖਿਆ ਉਹ ਕਿੱਧਰ ਗਿਆ ਆ ਦਿੱਲੀ ਨਾਲ ਰੌਲਾ ਤੇ ਮਾਨ ਸਾਹਿਬ ਦਾ ਕਹਿੰਦੇ ਇੱਕ ਮਹੀਨਾ ਹੀ ਰਹਿ ਗਿਆ ਤਿਆਰੀ ਆ ਸੋ ਇਹ ਹਾਲਾਤ ਨੇ ਸੋ ਮੇਰੀ ਬੇਨਤੀ ਹੈ ਕਿ ਜਜਬਾਤੀ ਹੋ ਕੇ ਗੱਲਾਂ ਚ ਆ ਕੇ ਇੱਕ ਸੋਸ਼ਲ ਮੀਡੀਆ ਵਾਰਤੇ ਦੇ ਕੇ ਕਿਸੇ ਦੇ ਖਿਲਾਫ ਜਾਂ ਹੱਕ ਚ ਨਾ ਹੋ ਜਾਇਆ ਕਰੋ ਕੰਮਾਂ ਦਾ ਵੀ ਮਲਾਂਕਣ ਕਰਿਆ ਕਰੋ ਤੇ ਸੋਚ ਦਾ ਮਲਾਂਕਣ ਕਰਿਆ ਕਰੋ ਕਿ ਕੰਮ ਕਿਹਦੇ ਕੀ ਕੰਮ ਨੇ ਸੋ ਹੁਣ ਜਿਹੋ ਜਾਂ ਐਮਐਲਏ ਚੁਣਿਆ ਹੁਣ ਉਹੀ ਜੀ ਮਾਨਸਿਕਤਾ ਦੇ ਨਾਲ ਨਾਬੇ ਦੀ ਡਿਵੈਲਪਮੈਂਟ ਹੋਣੀ ਆ ਪੰਜਾਬ ਦੀ ਡਿਵੈਲਪਮੈਂਟ ਹੋਣੀ ਆ ਹਰ ਹਲਕੇ ਦਾ ਇਹੋ ਹਾਲ ਆ ਕੱਲੇ ਕੱਲੇ ਹਲਕੇ ਦਾ ਹਾਲ ਵੀ ਜਲਦੀ ਸ਼ੁਰੂ ਕਰ ਤਾਂ ਤੁਸੀਂ ਸੁਣਿਆ ਤੇ ਤੁਸੀਂ ਤਸਵੀਰਾਂ ਦੇ ਵਿੱਚ ਦੇਖਿਆ ਇਹ ਹੈ ਧਾਰਮਿਕ ਚੋਰ ਜਿਸ ਦੇ ਵੱਲੋਂ ਪਹਿਲਾਂ ਗੁਰੂ ਘਰ ਦੇ ਵਿੱਚ ਨਤਮਸਤਕ ਹੁੰਦਾ ਹੋਇਆ ਜਾਂਦਾ ਫਿਰ ਬਾਅਦ ਦੇ ਵਿੱਚ ਗੁਰਦੁਆਰਾ ਸਾਹਿਬ ਦੇ ਹੀ ਸੇਵਾਦਾਰ ਦੀ ਬਾਈਕ ਚੋਰੀ ਕਰਕੇ ਰਫੂ ਚੱਕਰ ਹੋ ਜਾਂਦਾ ਤਾਂ ਲੋਕ ਚੋਰੀ ਕਰਨ ਤੋਂ ਪਹਿਲਾਂ ਥਾਂ ਵੀ ਨਹੀਂ ਦੇਖਦੇ ਕੋਈ ਸਕੂਲ ਹੋਵੇ ਮੰਦਰ ਹੋਵੇ ਗੁਰਦੁਆਰਾ ਮਸਜਿਦ ਕਿਤੇ ਵੀ ਹੋਵੇ ਤਾਂ ਉਹ ਚੋਰੀ ਕਰਨ ਤੋਂ ਗੁਰੇਜ਼ ਨਹੀਂ ਕਰਦੇ ਚੋਰੀ ਕਰ ਹੀ ਦਿੰਦੇ ਨੇ ਤਾਂ ਉਹਨਾਂ ਨੂੰ ਕਿਸੇ ਰੱਬ ਦਾ ਡਰ ਨਹੀਂ ਹੈ ਤੇ ਰੱਬ ਦਾ ਤਾਂ ਛੱਡੋ ਉਹਨਾਂ ਨੂੰ ਤਾਂ ਇਸ ਦੁਨੀਆ ਦੇ ਵਿੱਚ ਰਹਿੰਦੇ ਕਿਸੇ ਕਾਨੂੰਨ ਦਾ ਵੀ ਡਰ ਨਹੀਂ ਆ ਹਰ ਪਾਸੇ ਸੀਸੀਟੀਵੀ ਲੱਗੇ ਹੁੰਦੇ ਨੇ ਪਰ ਫਿਰ ਵੀ ਇਹਨਾਂ ਦੇ ਹੌਂਸਲੇ ਨੇ ਜਿਆਦਾ بلند ਨੇ ਆਖਰ ਕੀ ਕਾਰਨ ਹੈ ਕਿ ਚੋਰ ਇਸ ਤਰੀਕੇ ਦੀਆਂ ਘਟਨਾਵਾਂ ਨੂੰ ਅੰਜਾਮ ਦੇ ਜਾਂਦੇ ਨੇ ਕਮੈਂਟ ਕਰਕੇ ਜਰੂਰ